ਏ। ਆਓ ਭੰਗੜਾ ਪਾਈਏ, ਆਓ ਭੰਗੜਾ ਪਾਈਏ, ਲੋਹੜੀ ਰਲ ਮਿਲ ਮਨਾਈਏ, ਆਓ।
ਜੀ ਸਰਪੰਚ ਸਾਹਿਬ, ਲੋਹੜੀ ਦੇ ਤਿਉਹਾਰ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਜੋਗਿੰਦਰ ਸਿੰਘ, ਪਿੰਡ ਮੰਜ ਤੋਂ, ਆਪਣੇ ਪਰਿਵਾਰ ਵੱਲੋਂ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਅੱਗੇ ਅਰਦਾਸ ਕਰਨੇ ਆ ਕਿ ਸੁੱਖ ਸ਼ਾਂਤੀ ਨਾਲ ਸਭ ਲੋਹੜੀ ਬਤੀਤ ਹੋਵੇ ਸਾਰਿਆਂ ਦੀ। ਮੈਂ ਦੁਬਾਰਾ ਫੇਰ ਸਮੁੱਚੀ ਪੰਚਾਇਤ ਵੱਲੋਂ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਭੈਣ ਜੀ, ਤੁਸੀਂ ਪਿੰਡ ਦੇ ਸਰਪੰਚ ਬਣ ਚੁੱਕੇ ਹੋ, ਸੋ ਲੋਹੜੀ ਦੇ ਤਿਉਹਾਰ ਦੇ ਉੱਤੇ ਕੀ ਮੈਸੇਜ ਦੇਣਾ ਚਾਹੋਗੇ?
ਲੋਹੜੀ ਦੀ ਮੁਬਾਰਕਾਂ ਤੇ ਬਹੁਤ ਬਹੁਤ ਵਧਾਈ।